श्री कार्यमुख तो सलाम अलैकुम। जिस तरह सब पार्टी जानते हों के जो आखिरी सेशन सीखा पंजाब विधानसभा तक और ये चीज बहुत महत्वपूर्ण मिला है सीखा पंजाब के इधर तमिल ग्रंथांधे रुक अब अपराधों की रोकथाम भी 2021। सो डिस्कशन के बाद ही फैसला होया सीखा के इधर चीज सिलेक्ट टीम बनाती जाते हैं। ਔਰ ਉਸ ਕਮੇਟੀ ਜਿਹੜੀ ਆ ਉਹ ਆਪਣਾ ਵਿਚਾਰ ਤਰਕ ਕਰਕੇ ਤੇ 6 ਮਹੀਨੇ ਅੰਦਰ ਉਹ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸلیمਾਨ ਯੂਕ ਸਪੀਕਰ ਸਾਹਿਬ ਨੇ 15 ਮੈਂਬਰੀ ਕਮੇਟੀ ਬਣਾਈ ਹੈ ਜੈਸੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਰਕਾਰੇ ਖੇਤਰਾਂ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਤੇ ਬਿੱਲ ਸੰਬੰਧੀ ਜਰਾ ਜਨਤਾ ਦੀ رائے ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਚਰਚਾ ਕੀਤਾ ਮੈਂ ਆਪ ਸਭ ਜਾਣਦੇ ਇਸ ਕਰ ਲੂ ਕਿ ਜਿਹੜੀ ਸਿਲੈਕਟ ਕਮਟੀ ਆਉਂਦੀ ਹੈ ਇਹ ਬੜੀਆਂ ਤੇ ਇਹ ਆਪਣੇ ਜਿਹੜੇ ਕਾਰਜ ਦੇ ਟੂਡੇ ਟੂਡੇ ਕਾਰਜ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ ਇਹ ਕਨਫੀਡੈਂਸ਼ੀਅਲ ਹੁੰਦੀ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਟੂਡੇ ਟੂਡੇ ਜਿਹੜੇ ਅਸੀਂ ਕੰਮ ਕਰਾਂਗੇ ਗੱਲਬਾਤ ਕਰਾਂਗੇ ਚਾਰਟ ਅੰਦਰਾ ਕਰਾਂਗੇ ਉਹਦੇ ਬਾਰੇ ਤਾਂ ਨਹੀਂ ਦੱਸ ਸਕਾਂਗੇ ਦੂਜੀ ਗੱਲ ਇਹ ਹੈ ਕਿ ਬੜਾ ਸਹਿਬਾ ਦੀ ਸਵੈਲਸ਼ੀਅਲ ਹੈ ਸਾਡਾ ਜਿਹੜਾ ਹੈ ਮੁੱਦਾ ਹੈਗਾ ਸੋ ਇਸ ਕਰਕੇ ਪ੍ਰੈਸ ਟੂ ਵੀ ਚਾਹੀਦਾ ਕਿ ਸਾਨੂੰ ਥੋੜਾ ਜਿਆਦਾ

ਈਮੇਲ ਵੀ ਦੇ ਸਕਦੀ ਹੈ ਸਾਨੂੰ WhatsApp ਤੇ ਵੀ ਦੇ ਸਕਦੀ ਹੈ ਉਹ ਅਸੀਂ ਵਰਕ ਆਊਟ ਕਰ ਲਾਂਗੇ ਨੈਕਸਟ ਮੀਟਿੰਗ ਜੀ ਉਹ ਨੰਬਰ ਕਹੋਗੇ ਸਰ ਪਬਲਿਕ ਨੂੰ ਜਾਂ ਜਿਹਨੇ ਦਿੱਤਾ ਜਾਂਦਾ ਹੈ ਤਾਂ ਕਿ ਕਿਸ ਤਰ੍ਹਾਂ ਜੀ ਅਸੀਂ ਨੈਕਸਟ ਮੀਟਿੰਗ ਕਰਦੇ ਦੱਸ ਸਕਾਂਗੇ ਕਿ ਅਸੀਂ ਕਿੰਨੇਬਰ ਦੇ ਰਹੇ ਹਾਂ ਕਿਸ ਤਰ੍ਹਾਂ ਈਮੇਲ ਦੇ ਇਸ ਤੋਂ ਫਾਰਮੈਟ ਰੱਖਿਆ ਜਾਂਦੀ ਹੈ ਅਸੀਂ ਜਾਂ ਕੁਝ ਥਿੱਕੀ ਮੇ ਅਕੇ ਮੀਟਿੰਗਾਂ ਕਰਨੀਆਂ ਨੇ ਕਿਵੇਂ ਕੀ ਟਾਈਮਿੰਗ ਹੋਣੀ ਚਾਹੀਦੀ ਹੈ ਉਸ ਵਜੋਂ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਵਸਤਾ ਕਿ ਅਸੀਂ ਕੁਝ ਦਿਨ ਮਤ ਲਈ ਤੇ ਟਾਈਮ ਉਹਦਾ ਮਤ ਨਹੀਂ ਹੈ ਤੇ ਉਦੋਂ ਜੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਸਾਡੀ ਰਿਕਵੈਸਟ ਆਸਟਿਫਿਕਸਾਰੇਸ ਮੈਂਬਰ ਆਇਆ ਕਰ। ਸੀਰੀਅਸ ਅਸੀਂ ਬਹੁਤ ਇਹਨੂੰ ਸਮੇਂ ਦੇ ਸੀਮਾ ਸਟੇ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ ਹਾਂ। ਇਹ ਕਿ ਅਸੀਂ ਜੇ ਸੀ ਮੈਂ ਸਸਤਾ ਉਹਦੇ ਵੀ ਸੁਝਾ ਲੈ ਜਾਂਗੇ ਤੇਰੇ ਨੂੰ ਲੈ ਕੇ ਜਾ ਉਹਨਾਂ ਦੇ ਪੀਡਾ ਨੂੰ। ਜੀ ਅਸੀਂ ਸਾਰੀ ਸੰਸਥਾਵਾਂ ਦੇ ਰਹਿਲਾਂਗੇ। ਅਸੀਂ ਬਿਲਕੁਲ ਰਹਿਾਂਗੇ ਅਸੀਂ ਜਿਹੜੇ ਤਰਮ ਨੂੰ ਸਮਾਜ ਦੇ ਨੇ ਬੁੱਧੀਜੀਵੀ ਨੇ ਉਹਨਾਂ ਦੀ ਰਾਏ ਵੀ ਲਾਂਗੇ ਆਮ ਜਨਤਾ ਦੀ ਰਾਏ ਲਾਂਗੇ ਕਿਉਂਕਿ ਕਮਿਟ ਕੀਤਾ ਸੀ ਹੰਦ ਸਭਾ ਦੇ ਕਿ ਜਨਤਾ ਦੀ ਰਾਏ ਲਈ ਜਾਏਗੀ। ਅਰ ਨਿਜ ਸਾਬ

लगातार जिन्हें लगातारा जो साकी मीटिंग आदि सी इन्हों थोड़ा इस मीटिंग उसको तो अलग रख के बहुत गंभीर तरीके नामे सोच समझ के और जल्दी जल्दी मीटिंग रख के

ਅੱਜ ਅਸੀਂ ਮੈਂ ਕਿਹਾ 12 13 ਮੈਂਬਰ ਸੀਗੇ ਮੈਂ ਗਿਣਤੀ ਦੇਖੀ ਨਹੀਂ ਹੈ ਤੇ ਦੋ ਮੈਂਬਰ ਸਾਡੇ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਆ ਰਹੇ ਨੇ ਉਹਨੇ ਪਹੁੰਚ ਜਾਂਦੇ ਹੋ ਸੋ ਅਸੀਂ ਬਾਕੀ ਅਨੁਸਾਰ ਵਿਚਾਰ ਵਸਤਾਂ ਕੀ ਜਿਵੇਂ ਵਿਚਾਰਾਂ ਤੋਂ ਠੀਕ ਹੈ ਡਾਟ ਹਰਮਨਦੀਪ ਉਹ ਵੀ ਉਹਨਾਂ ਨੂੰ ਨਜੀਬ ਵਸਤੇ ਇਸ ਕਿਤੇ ਗਏ ਹੋਏ ਸੀ ਬਾਅਦ ਉਹਨੂੰ ਫੋਨ ਆ ਗਿਆ ਸੀ ਕਿ ਮੈਂ 12 ਤੱਕ ਪਹੁੰਚਾਂਗੀ ਸੋ ਉਹਨਾਂ ਨੇ ਮਿਲ ਲੰਗੇ ਤੋਂ ਬਾਅਦ ਅਸੀਂ ਉਹਨਾਂ ਨੇ ਵੀ ਸਾਡਾ 10 ਨਾਲ ਵੀ ਡਿਸਕਸ ਕੀਤਾ ਸੀ ਸੀਰੀਅਸਲੀ ਲਾਂਗੇ ਇਸ ਕਰ ਤਮੇਜ ਕੀਤੋਂ ठीक है जी वाह जी का खालसा वाहेगुरू जी की फतेह मतलब देखो हूँ करो देखो